ਮਿੱਤਰੋ, ਅੱਜ ਤੁਹਾਡੇ ਲਈ ਵਛੇਰੀ ਲਿਆਏ ਆ, ਮੋਰਨੀ ਨਾਮ ਬੱਚੀ ਦਾ, ਤੇ ਛੋਟੀ ਉਮਰ ਆ, ਪਲੀ ਪੁਲੀ ਬਹੁਤ ਚੰਗਾ ਹੋਈ ਆ, ਕੱਟ ਪੁਆਇੰਟ ਬਹੁਤ ਚੰਗੇ ਆ ਤੇ ਮਾਰਕਿੰਗ ਬਹੁਤ ਚੰਗੇ ਆ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਜਿਹੜੇ ਇਹ video Baba Jita Stud Farm YouTube channel ਤੇ ਦੇਖਦੇ, ਤੇ ਜਿਹੜੇ ਵੀ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਨਵੀਂ ਸਵੇਰ, ਨਵੇਂ ਜਾਨਵਰ ਦੀ ਵੀਡੀਓ ਨਾਲ ਤੁਹਾਡੇ ਸਾਹਮਣੇ ਹਾਜ਼ਰ ਹੋਏ ਆ। ਅੱਜ ਵਛੇਰੀ ਬਹੁਤ ਚੰਗੀ ਲਿਆਏ ਆ, ਸ਼ੋਅ ਕੁਆਲਟੀ ਦੀ ਬੱਚੀ ਆ, ਹੈਵੀ ਹੂਵੀ ਬਹੁਤ ਆ, ਪਲੀ ਪੁਲੀ ਚੰਗੀ ਹੋਈ ਆ। ਸਾਰਾ ਇਹਦੇ ਬਾਰੇ, ਇਹਦੀ ਮਾਂ ਬਾਰੇ ਡਿਟੇਲ, ਇਹਦੇ ਪਿਓ ਬਾਰੇ ਡਿਟੇਲ ਵੀਡੀਓ 'ਚ ਦਵਾਂਗੇ। ਬਸ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਭਰਾਵਾਂ ਤਾਈਂ ਇਹ ਵੀਡੀਓ ਪਹੁੰਚ ਪਹੁੰਚ ਜਾਵੇ। ਨੰਬਰ ਦੋ ਤੇ ਜਿਹੜੇ ਭਰਾਵਾਂ ਨੇ ਹਜੇ ਤਾਈਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਬੇਨਤੀ ਆ ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਕਿ ਸਾਡਾ ਵੀ ਹੌਸਲਾ ਬਣਿਆ ਰਹੇ, ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਲਿਆਈ ਚੱਲੀਏ। ਤੇ ਇੱਕ ਗੱਲ ਹੋਰ ਆ, ਜਾਇਜ਼ ਰੇਟ ਵਿੱਚ ਤੁਹਾਨੂੰ ਜਾਨਵਰ ਆਪਣੇ ਚੈਨਲ ਤੇ ਮਿਲ ਜੂ। ਚੰਗੇ ਤੋਂ ਚੰਗਾ ਜਾਨਵਰ ਭਾਅ ਸਿਰ ਬਣ ਜਾਂਦਾ ਦੋਸਤੋ। ਤੇ ਬਾਕੀ ਹਰ ਵਕਤ ਜਾਨਵਰ ਉੱਤੇ ਤੀਹ ਪੈਂਤੀ ਜਾਨਵਰ ਖੜ੍ਹੇ ਹੁੰਦੇ ਆ, ਜਿੱਦਾਂ ਦਾ ਵੀ ਤੁਹਾਨੂੰ ਜਾਨਵਰ ਚਾਹੀਦਾ, ਜਿੱਦਾਂ ਦੇ ਰੇਟ 'ਚ ਚਾਹੀਦਾ, ਤੁਹਾਨੂੰ ਜਾਨਵਰ ਮਿਲ ਜੂ। ਤੇ ਆਜੋ ਆਪਾਂ ਪਹਿਲਾਂ ਤਾਂ ਬੱਚੀ ਬਾਰੇ ਡਿਟੇਲ ਦਿੰਦੇ ਜਿਹਦੀ ਅੱਜ ਆਪਾਂ ਵੀਡੀਓ ਪਾਈ ਆ। ਦੋਸਤੋ, ਮਾਰਵਾੜੀ ਵਛੇਰੀ ਹੈ ਜੀ, ਮੱਥੇ ਤੇ ਫੁੱਲ ਆ, ਤਿੰਨ ਪੈਰ ਚਿੱਟੇ ਆ, ਸਾਢੇ ਛੇ ਮਹੀਨੇ ਇਹਦੀ ਉਮਰ ਆ ਤੇ ਮਾਂ ਦੇ ਨਾਲੋਂ ਦੁੱਧ ਹਜੇ ਤਾਈਂ ਪੀਂਦੀ ਆ। ਹੁਣ ਆਪਾਂ ਇੱਕ ਦੋ ਦਿਨ ਹੋ ਗਏ ਰੱਸਾ ਪਾਇਆ ਨੂੰ ਤੇ ਹੁਣ ਦੁੱਧ ਇਹਦਾ ਬੰਦ ਕਰਤਾ, ਤੇ ਨਹੀਂ ਤਾਂ ਮਾਂ ਦੇ ਨਾਲ ਹੀ ਆਈ ਹੈ, ਦੁੱਧ ਹਜੇ ਤਾਈਂ ਪੀਂਦੀ, ਤਾਂ ਹੀ ਸੰਭੀ ਇੰਨਾ ਸੋਹਣਾ ਹੋਈ ਆ। ਬਾਈ ਹੁਣਾਂ ਨੇ ਜਿੰਨਾਂ ਤੋਂ ਆਪਾਂ ਲਿਆਂਦਾ ਜੋੜਾ, ਉਹ ਕਹਿੰਦੇ ਅਸੀਂ ਬੱਚੀ ਸਾਂਭਣ ਦੇ ਮਾਰਿਆਂ ਨੇ ਵੀ ਬੱਚੀ ਲਿੱਸੀ ਨਾ ਹੋ ਜੇ, ਬੱਚੀ ਚੰਗੀ ਬਣ ਜੇ, ਦੁੱਧੋਂ ਨਾ ਹੀ ਬੱਚੀ ਹਟਾਈਏ ਤੇ ਦੂਜੀ ਗੱਲ ਘੋੜੀ ਖਾਲੀ ਰੱਖੀ ਉਹਨਾਂ ਟਾਈਮ। ਤੇ ਬੱਚੀ ਦੇ ਕੱਟ ਪੁਆਇੰਟ ਦੇਖੋ ਦੋਸਤੋ, ਲੈਂਥ ਲੂੰਥ ਕਿੰਨੀ ਹੈ। ਇਹਦੀ ਮਾਂ ਦੀ ਲੈਂਥ ਬਹੁਤ ਆ। ਮਾਂ ਦੀ ਕੱਲ੍ਹ ਆਪਾਂ ਵੀਡੀਓ ਪਾਈ ਸੀ, ਜੇ ਤੁਸੀਂ ਦੇਖੀ ਹੋਵੇ ਤਾਂ ਮਾਂ ਦੀ ਵੀ ਲੈਂਥ ਬਹੁਤ ਸੀ। ਉਹ ਵਜ੍ਹਾ ਨਾਲ ਮੈਂ ਤਾਂ ਦੱਸਿਆ ਸੀ ਬਈ ਦੋਸਤੋ ਮੋਰਨੀ ਦੀ ਮਾਂ, ਤੇ ਕਾਫੀ ਵੀਰਾਂ ਨੇ ਉਦੋਂ ਲਾਈਵ 'ਚ ਆ ਬੱਚੀ ਦੇਖੀ ਸੀ, ਤਾਂ ਉਹ ਬੱਚ ਇੰਨਾ ਸੋਹਣਾ ਰਿਜ਼ਲਟ ਦੇਣ ਵਾਲੀ ਘੋੜੀ ਸੀ। ਉਹਦੀ ਲੈਂਥ, ਉਹਦੀ ਗਰਦਨ, ਕੰਨ ਕੰਡੀਸ਼ਨ ਬਹੁਤ ਚੰਗੀ ਸੀ ਤੇ ਉਹੀ ਸੇਮ ਬੱਚੀ 'ਚ ਆਈ ਆ। ਗਰਦਨ ਦਾ ਦੇਖੋ ਕੱਟ ਪੁਆਇੰਟ ਕਿੰਨੇ ਚੰਗੇ ਆ, ਜਿਹਨੂੰ ਆਪਾਂ ਮਣੀਆਂ ਕਹਿ ਦਿੰਦੇ ਹਾਂ, ਮਣੀਆਂ ਦਾ ਕਰਬ ਹੋਇਆ, ਕੁੰਡ ਹੋਇਆ, ਉਹ ਵੀ ਚੰਗਾ, ਅੱਧੀ ਅੱਧੀ ਆਪਣਾ ਕੁੰਡੀ ਵਾਲੇ ਕੰਨ ਆ ਤੇ ਪਿੱਠ ਪੁੜਾ ਪੂਰਾ ਚੰਗਾ ਲੱਗਿਆ ਹੋਇਆ ਬੱਚੀ ਦੇ, ਹੈਵੀ ਆ ਪੂਰੀ, ਗੋਲ ਪਈ ਆ। ਕਹਿਣ ਦਾ ਮਤਲਬ ਨਵੀਂ ਉਮਰ ਦੀ, ਛੋਟੀ ਉਮਰ ਦੀ, ਹਾਈਟ ਹੂਈਟ ਵੀ ਸੋਹਣੀ ਕੱਢੀ ਜਾਂਦੀ ਆ ਬੱਚੀ। ਸੋ ਜੇ ਕਿਸੇ ਨੇ ਚੰਗੀ ਮਾਰਵਾੜੀ ਵਛੇਰੀ ਲੈਣ ਦਾ ਚਾਹਵਾਨ ਹੋਇਆ, ਚੰਗੇ ਖਾਨਦਾਨ ਦੀ ਬੱਚੀ ਲੱਭਦਾ ਹੋਇਆ, ਤਾਂ ਆਹ ਦੇਖ ਲਓ ਬੱਚੀ ਦੋਸਤੋ।
ਲੈਂਥ ਲੁੰਥ ਦੀ ਚੰਗੀ ਆ, ਹੱਡ ਪੈਰ ਦੀ ਖੁੱਲ੍ਹੇ ਦੀ, ਹੈਕ ਹੁੱਕ ਆਮ ਤੌਰ 'ਤੇ ਦੋ ਦੋ ਦੰਦ ਬੱਚਿਆਂ ਦੇ ਇਹਦੇ ਜਿੰਨੀ ਹੈਕ ਨਹੀਂ ਜਾ ਕੇ ਬਣਦੀ ਜਿੰਨੀ ਬੱਚੀ ਸਾਢੇ ਛੇ ਮਹੀਨਿਆਂ 'ਚ ਬਣਾਈ ਫਿਰਦੀ ਹੈ। ਬਾਕੀ ਤਿੰਨ ਪੈਰ ਚਿੱਟੇ ਦੋਸਤੋ, ਮੱਥੇ ਫੁੱਲ ਆ, ਵਾਲ ਭੌਰੀਆਂ ਦੇ ਸਾਫ਼ ਆ, ਦੇ ਮਨ ਲੱਗਿਆ ਹੋਇਆ, ਕੰਨ ਕੁੰਨ ਸੁਨੱਖਾ। ਦੇਖੋ ਧੌਣ ਦੀ ਕੁੰਡ ਕੁੰਡ ਸਾਰਾ ਤੁਸੀਂ ਆਪ ਹੀ ਦੇਖ ਲੈਣਾ। ਤੇ ਬਾਕੀ ਜੇ ਕੋਈ ਡਿਟੇਲ ਰਹਿ ਗਈ ਹੋਈ ਤਾਂ ਤੁਸੀਂ ਫੋਨ ਲਾ ਸਕਦੇ ਆ, ਨੰਬਰ ਉੱਪਰ ਚੱਲ ਪਏ ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਸੋ ਦੋਸਤੋ, ਜਿਹੜਾ ਵੀ ਕੋਈ ਸੱਜਣ ਚਾਹਵਾਨ ਹੋਇਆ ਖਰੀਦਣ ਦਾ ਬੱਚੀ ਤਾਂ ਨੰਬਰ ਉੱਪਰ ਦੇ ਤੇ ਜੀ, ਫੋਨ ਲਾ ਲਓ, ਰੇਟ ਪਤਾ ਕਰ ਲਓ, ਰੇਟ ਤੁਹਾਡੇ ਜਾਇਜ਼ ਹੀ ਆ ਇਹ।